ਅੱਜ ਅਸੀਂ ਕਹਿੰਦੇ ਆ ਕਿ ਬਾਦਲ ਰਗੜਨੇ ਆ ਪਰ ਬੀਜੇਪੀ ਸਿਰ ਤੇ ਬਿਠਾ ਲਾਂਗੇ, ਬਾਦਲ ਰਗੜਨੇ ਆ।
ਹੂੰ।
ਅਸੀਂ ਇਸ ਥਾਂ ਤੇ ਖੜੇ ਆ। ਅਸੀਂ ਤਖਤਾਂ ਦਾ ਵਿਧੀ ਵਿਧਾਨ ਸਾਰਾ ਕੁਝ ਰਗੜ ਦਿਆਂਗੇ ਪਰ ਬੀਜੇਪੀ ਸਿਰ ਤੇ ਬਿਠਾ ਲਾਂਗੇ। ਇਹ ਤਾਂ ਉਹ ਗੱਲ ਹੋ ਗਈ ਵੀ ਨੱਕ ਤੋਂ ਪੂੰਝ ਕੇ ਗੱਲ੍ਹ ਤੇ ਲਾਉਣ ਵਾਲੀ ਗੱਲ ਆ, ਜ਼ਿਆਦਾ ਭੈੜਾ ਕੰਮ ਹੋ ਜੂ, ਜ਼ਿਆਦਾ ਭੈੜਾ ਕੰਮ ਹੋ ਜੂ ਜੇ ਸਿੱਖਾਂ ਨੇ ਏਕਤਾ ਨਾ ਕੀਤੀ ਆਪਸ ਦੇ ਵਿੱਚ, ਇੱਕ ਦੂਜੇ ਦੀ ਗੱਲ ਸਮਝੀ ਸੁਣੀ ਨਾ।
ਇੱਕ ਤਾਂ ਸੰਭਵ ਕਿੱਦਾਂ?
ਹੁਣ ਕਿੱਡਾ ਤਮਾਸ਼ਾ ਲਾਇਆ ਹੋਇਆ, ਅਕਾਲ ਤਖਤ ਸਾਹਿਬ ਤੋਂ ਭਰਤੀ ਕਮੇਟੀ ਬਣਾਤੀ ਪੰਜ ਮੈਂਬਰੀ, ਸਾਡੇ ਭੈਣ ਜੀ ਵੀ ਨਹੀਂ ਉਹਦੇ ਵਿੱਚ। ਇਹ ਆਲੀ ਸਾਹਿਬ ਦਾੜ੍ਹੀ ਕਾਲੀ ਕਰਦੇ ਆ। ਕਦੀ ਹੋਇਆ ਤਖਤ ਤੇ ਪਤਿਤ ਬੰਦੇ ਦੀ ਅਰਦਾਸ ਹੋਈ ਹੋਵੇ? ਕਦੀ ਹੋਇਆ ਇਤਿਹਾਸ ਦੇ ਵਿੱਚ?
ਦੋ ਤਰੀਕ ਨੂੰ ਵੀ ਸਿਰਸਾ ਜੀ ਨੂੰ ਤੇ ਸ਼ਾਇਦ ਇੱਕ ਮੈਂਬਰ ਹੋਰ ਸੀ ਜਿਹਨਾਂ ਨੂੰ ਸਾਈਡ ਤੇ ਕੱਢਤਾ ਗਿਆ ਸੀ, ਮਨਪ੍ਰੀਤ ਸਿੰਘ ਬਾਦਲ।
ਤੇ ਉਹਨਾਂ ਨੂੰ ਕੱਢਿਆ ਵੀ ਦਾੜ੍ਹੀ ਕਾਲੀ ਕੀਤੀ ਹੈ ਤੇ ਇੱਕ ਨੇ ਦਾੜੀ ਕੱਟੀ ਹੈ, ਤੇ ਇਹ ਇਹ ਮਹਾਂਪੁਰਸ਼ਾਂ ਦੀ ਦਾੜ੍ਹੀ ਕਾਲੀ ਹੈ, ਇਹਨਾਂ ਨੂੰ ਕਮੇਟੀ 'ਚ ਪਾਤਾ।
ਉਹਨਾਂ ਨੇ ਕਿਹਾ ਸੀ ਤੁਸੀਂ ਪਤਿਤ, ਹਾਂ ਪਤਿਤ ਹੋ ਤੁਸੀਂ। ਹਾਂ, ਪਰ ਉਹ